ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਇਹ ਵਾਲੇ ਕੋਰਾ ਕਾਟਨ ਦੀ ਬਾਟਮ ਤੇ ਕੋਰਾ ਕਾਟਨ ਦੇ ਚਿਕਨ ਐਮਬ੍ਰੋਇਡਰੀ ਵਾਲੇ ਦੁਪੱਟੇ ਵਾਲੇ ਸੂਟ ਲੈ ਕੇ ਆਏ ਹਾਂ। ਸੋ ਇਹਨਾਂ ਸੂਟਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀ ਤੇ ਅੱਜ ਤੁਹਾਨੂੰ ਇਹਨਾਂ ਉੱਤੇ ਸਪੈਸ਼ਲ ਜਿਹੜਾ ਡਿਸਕਾਉਂਟ ਵੀ ਉਹ ਮਿਲੇਗਾ। ਸੋ ਅੱਜ ਜਿਹੜਾ ਪ੍ਰਾਈਸ ਹੈ ਇਹਨਾਂ ਦਾ 800 ਰੁਪਇਆ, ਫ੍ਰੀ ਸ਼ਿਪਿੰਗ ਮਿਲੇਗਾ ਜੀ। ਕੋਈ ਵੀ ਚਾਰਜਿਸ ਡਿਲੀਵਰੀ ਦੇ ਨਹੀਂ ਹੋਣਗੇ, ਫ੍ਰੀ ਸ਼ਿਪਿੰਗ ਰਹੇਗੀ ਤੇ WhatsApp ਤੇ ਜਿਹੜੇ ਤੁਹਾਡੇ ਆਰਡਰਸ ਹੋਣਗੇ, ਆਨਲਾਈਨ ਪੇਮੈਂਟ ਹੋਏਗੀ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ ਜੀ। ਸੋ ਜਿਨ੍ਹਾਂ ਭੈਣਾਂ ਨੇ ਆਰਡਰ ਕਰਨੇ, ਉਹ ਸਕਰੀਨਸ਼ਾਟ ਲੈ ਕੇ WhatsApp ਤੇ ਜਿਹੜੇ ਇਹਨਾਂ ਦੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਸਾਰੇ ਕਲਰ ਅਵੇਲੇਬਲ ਨੇ। ਸੋ ਇਹ ਵਾਲੇ ਸੂਟ ਨੇ ਜੀ ਜਿਹੜੇ ਫੈਬਰਿਕ ਨੇ ਜੀ ਜਿਹੜੇ ਔਰਗੈਂਜ਼ਾ ਦਾ ਫੈਬਰਿਕ ਰਹੇਗਾ, ਕੱਟਦਾਨਾ ਤੇ ਜ਼ਰੀ ਦਾ ਜਿਹੜਾ ਵਰਕ ਰਹੇਗਾ ਤੇ ਪਲੇਨ ਕਰੇਪ ਦੀ ਬਾਟਮ ਰਹੇਗੀ ਨਾਲ। ਪਰ ਮੀਟਰ ਦੇ ਹਿਸਾਬ ਨਾਲ ਹੈ ਜੀ, ਤੁਸੀਂ WhatsApp ਤੇ ਇਹਨਾਂ ਦਾ ਪ੍ਰਾਈਸ ਪੁੱਛ ਸਕਦੇ ਹੋ। ਨੈਕਸਟ ਇਹ ਵਾਲੇ ਫੈਬਰਿਕ ਨੇ ਜੀ ਜਿਹੜੇ, ਸੌਰੀ, ਸੂਟ ਨੇ ਜੀ ਜਿਹੜੇ ਪਾਰਟੀ ਵੇਅਰ ਸੂਟ ਹੋਣਗੇ। ਸੋ ਇਹਨਾਂ ਦੇ ਉੱਤੇ ਸੇਮ ਵਰਕ ਰਹੇਗਾ, ਸੇਮ ਸਾਰਾ ਕੁਛ ਹੀ, ਡਿਜ਼ਾਈਨਿੰਗ ਸੇਮ ਰਹੇਗੀ ਜੀ। ਫੈਬਰਿਕ ਨਾਲ ਮੈਂਸ਼ਨ ਹੈ ਜੀ, ਬਾਕੀ ਤੁਸੀਂ ਇਹਨਾਂ ਦੀ ਡਿਟੇਲ ਹੈ ਜਿਹੜੀ WhatsApp ਤੇ ਪਤਾ ਕਰ ਸਕਦੇ ਹੋ। Thank you.